ਮੇਰਾ ਨਾਮ ਤਰਲੋਚਨ ਸਿੰਘ ਹੈ। ਮੈਂ bhagwant mann ਦਾ ਬਹੁਤ ਧੰਨਵਾਦ ਕਰਦਾ ਹਾਂ। ਇਹ ਜਿਹੜੀ ਕਲੀਨਿਕ ਖੋਲ੍ਹੀ ਹੈ, ਇੱਥੇ ਡਾਕਟਰ ਐਡੇ ਵਧੀਆ ਨੇ ਜਿਹੜੇ ਹਰ ਕੰਮ ਲਈ ਤਿਆਰ ਆ, ਹਰ ਇਲਾਜ ਲਈ ਪੂਰਾ ਧਿਆਨ ਕਰਦੇ ਆ। ਅਸੀਂ ਧੰਨਵਾਦੀ ਕਰਦੇ ਹਾਂ bhagwant mann ਦਾ, ਜਿਨ੍ਹਾਂ ਨੇ ਇਹ ਕਲੀਨਿਕਾਂ ਖੋਲ੍ਹੀਆਂ ਹਨ।
ਮੈਂ ਆਪਣੇ ਪੁਤਲੀ ਘਰ ਰਣਜੀਤਪੁਰੇ ਤੋਂ ਆ। ਇੱਥੇ ਬਹੁਤ ਸਹੂਲਤਾਂ, ਡਾਕਟਰ ਸਾਹਿਬ ਬਹੁਤ ਵਧੀਆ ਨੇ। ਬਤਾਲੀ ਟੈਸਟ, ਪੰਤਾਲੀ ਟੈਸਟ ਸਾਰੇ ਫ੍ਰੀ ਅਸੀਂ ਕਰਵਾਉਂਦੇ। ਇੱਥੋਂ ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਭਗਵੰਤ ਮਾਨ ਦੀਆਂ ਬਹੁਤ ਸ਼ਲਾਘਾ ਕਰਦੇ ਪਏ ਅਸੀਂ।
ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਪ੍ਰਭਚੇਤਨ ਸਿੰਘ, ਆਮ ਆਦਮੀ ਪੁਤਲੀ ਘਰ ਵਿੱਚ ਮੈਡੀਕਲ ਅਫਸਰ। ਸਾਡੇ ਕੋਲ ਤਕਰੀਬਨ ਡੇਲੀ ਦੇ ਅੱਸੀ ਤੋਂ ਨੱਬੇ ਮਰੀਜ਼ ਇਲਾਜ ਟੈਸਟ ਕਰਵਾਉਣ ਆਉਂਦੇ ਨੇ। ਇੱਥੇ ਨੱਬੇ ਤੋਂ ਉੱਪਰ ਟਾਈਪ ਦੀ ਦਵਾਈਆਂ, ਜਨਰਲ ਮੈਡੀਸਨਸ ਮੁਫਤ 'ਚ ਮਿਲਦੀਆਂ ਨੇ। ਨਾਲੇ ਚਾਲੀ ਟਾਈਪ ਦੇ ਟੈਸਟ ਕੀਤੇ ਜਾਂਦੇ, ਜੋ ਵੀ ਪੂਰੀ ਤਰ੍ਹਾਂ ਤੋਂ ਮੁਫਤ ਹੈ।
ਹੁਣ ਕੋਈ ਬੰਦਾ ਪੰਜਾਬ ਦੇ ਵਿੱਚ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕੋਈ ਬਿਮਾਰ ਨਾ ਹੋਵੇ, ਪਰ ਜੇ ਕੋਈ ਬਿਮਾਰੀ ਹੋ ਗਈ, ਉਹ ਪੈਸੇ ਵੱਲੋਂ, ਇਲਾਜ ਵੱਲੋਂ ਨਹੀਂ ਖੁੰਝੂਗਾ ਕਿ ਪੈਸਾ ਨਹੀਂ ਸੀ, ਇਲਾਜ ਨਹੀਂ ਹੋਇਆ। ਤੁਸੀਂ ਆਪਣੇ ਖੱਬੇ ਜਾਂ ਸੱਜੇ ਪੰਜਾਹ ਜਾਂ ਸੌ ਮੀਟਰ ਤੇ ਤੁਹਾਡੇ ਮੁਹੱਲਾ ਕਲੀਨਿਕ ਹੈ, ਤੁਸੀਂ ਜਾਓ, ਡਾਕਟਰ ਬੈਠਾ ਹੈ, ਉਹ ਚੈੱਕਅਪ ਕਰੂਗਾ, ਦਵਾਈ ਲਿਖੂਗਾ, ਦਵਾਈ ਤੁਹਾਨੂੰ ਉੱਥੋਂ ਫ੍ਰੀ ਮਿਲੂਗੀ। ਬਲੱਡ ਦਾ ਟੈਸਟ ਕਰਨਾ ਹੈ, ਉਹ ਵੀ ਤੁਹਾਨੂੰ ਬਲੱਡ ਦਾ ਸੈਂਪਲ ਲੈ ਲੈਣਗੇ ਤੇ ਉਸ ਤੋਂ ਬਾਅਦ ਜਦੋਂ ਉਹਦੀ ਰਿਪੋਰਟ ਆ ਗਈ, ਉਹਦੇ ਮੁਤਾਬਕ ਦਵਾਈ ਲਿਖਣਗੇ।